ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਮੈਂ ਇਹ ਜਰਕਨ ਲਾਣੇ ਦੱਸਾਂਗੀ ਕਿ ਜਰਕਨ ਕਿਸ ਤਰ੍ਹਾਂ ਲਗਾਉਂਦੇ ਨੇ। ਇਹ ਜਿਹੜੇ ਫਲਾਵਰ ਦੀ ਜੋ ਡਿਜ਼ਾਈਨਿੰਗ ਹੋਈ ਹੈ, ਮੈਂ ਤੁਹਾਡੇ ਨਾਲ ਇਹ ਸਭ ਸ਼ੇਅਰ ਕਰ ਚੁੱਕੀ ਹਾਂ ਕਿ ਇਸ ਫਲਾਵਰ ਦੀ ਡਿਜ਼ਾਈਨਿੰਗ ਕਿਸ ਤਰ੍ਹਾਂ ਕਰਨੀ ਹੈ। ਸਿੰਪਲ ਪ੍ਰਿੰਟਡ ਕੱਪੜਾ ਸੀ ਇਹ, ਇਹਨੂੰ ਮੈਂ ਆਪ ਡਿਜ਼ਾਈਨ ਕੀਤਾ ਹੈ। ਸਾਰੀ ਡਿਜ਼ਾਈਨਿੰਗ ਸ਼ੇਅਰ ਕਰਤੀ ਹੈ ਤੁਹਾਡੇ ਨਾਲ, ਬਸ ਇਹ ਜਰਕਨ ਦੀ ਡਿਜ਼ਾਈਨਿੰਗ ਰਹਿ ਗਈ ਸੀਗੀ। ਹੁਣ ਇਹ ਜਰਕਨ ਕਿਸ ਤਰ੍ਹਾਂ ਲਗਾਉਂਦੇ ਨੇ, ਹੁਣ ਮੈਂ ਇਹ ਤੁਹਾਡੇ ਨਾਲ ਸ਼ੇਅਰ ਕਰਾਂਗੀ। ਜੋ ਇਹ ਜੋ ਇਸ ਦੇ ਨਾਲ ਮੈਂ ਜਰਕਨ ਦੇ ਨਾਲ ਜੋ ਆਊਟਲਾਈਨ ਕੀਤੀ ਹੈ, ਉਹ ਜਰਦੋਸੀ ਦੀ ਕੀਤੀ ਹੈ, ਤੇ ਤੁਸੀਂ ਤਾਂ ਬੇਸ਼ੱਕ ਕੱਟ ਬੀਡਸ ਦੇ ਨਾਲ ਵੀ ਕਰ ਸਕਦੇ ਹੋ, ਲੇਕਿਨ ਜੋ ਇਸ ਦੀ ਆਊਟਲਾਈਨ ਹੈ ਉਹ ਜਰਦੋਸੀ ਦੇ ਨਾਲ ਜ਼ਿਆਦਾ ਵਧੀਆ ਰਹਿੰਦੀ ਹੈ। ਤੁਸੀਂ ਇਹ ਦੇਖਦੇ ਹੋ, ਇਹ ਬਹੁਤ ਵਧੀਆ ਇਹਨਾਂ ਦੀ ਚਮਕ ਹੁੰਦੀ ਹੈ ਜਰਕਨ ਦੀ। ਜੋ ਸਟੋਨ ਹੁੰਦੇ ਆ ਗੋਲਡਨ, ਉਹਨਾਂ ਦੀ ਫਿਰ ਵੀ ਚਮਕ ਜਿਹੜੀ ਨਾ ਘੱਟ ਜਾਂਦੀ ਹੈ, ਬਟ ਇਹਦੀ ਜਿਹੜੀ ਚਮਕ ਹੈ ਉਹ ਕਦੀ ਨਹੀਂ ਘਟਦੀ। ਦੇਖੋ ਕਿੱਡਾ ਸੋਹਣਾ ਸੂਟ ਪਾਰਟੀ ਵੀਅਰ ਤਿਆਰ ਹੋਇਆ ਹੈ। ਇਹ ਬਿਲਕੁਲ ਸਿੰਪਲ ਸੀਗਾ, ਜੋ ਸਿੰਪਲ ਜੋ ਕੱਪੜਾ ਸੀ ਤੁਹਾਡਾ ਮੈਂ ਵੀ ਸ਼ੇਅਰ ਕੀਤਾ ਹੋਇਆ ਆਪਣੀ ਫਸਟ ਵੀਡੀਓ ਤੇ। ਹੁਣ ਆਓ ਤੁਹਾਡੇ ਨਾਲ ਜਰਕਨ ਲਾਣੇ ਦੱਸੀਏ ਕਿ ਇਹ ਕਿਸ ਤਰ੍ਹਾਂ ਲਗਾਉਂਦੇ ਨੇ। ਹਾਂਜੀ, ਇੱਥੇ ਮੈਂ ਜਰਕਨ ਲਾਣਾ ਹੈ। ਜਿੱਥੇ ਮੈਂ ਜਰਕਨ ਲਾਣਾ ਉਸ ਨੂੰ ਅਸੀਂ ਫਰੇਮ ਕਰ ਲਵਾਂਗੇ। ਮੈਂ ਇਸ ਨੂੰ ਫਰੇਮ ਕਰ ਲਿਆ ਹੈ ਜਿੱਥੇ ਮੈਂ ਜਰਕਨ ਲਾਣੇ ਨੇ। ਹੁਣ ਇਹ ਬੀ ਸੱਤ ਸੌ ਗਲੂ ਹੈ, ਇਹ ਬਹੁਤ ਹੀ ਵਧੀਆ ਗਲੂ ਹੁੰਦੀ ਹੈ। ਇਸ ਦੇ ਨਾਲ ਲੱਗੇ ਸਟੋਨ ਮੋਤੀ ਬਿਲਕੁਲ ਨਹੀਂ ਉਤਰਦੇ ਨੇ। ਬੀ ਸੱਤ ਸੌ ਗਲੂ ਬਹੁਤ ਪੱਕੀ ਗਲੂ ਹੁੰਦੀ ਹੈ। ਤੇ ਜਿੱਥੇ ਜਿੱਥੇ ਮੈਂ ਸਟੋਨ ਲਗਾਣੇ ਨੇ, ਜਰਕਨ ਲਗਾਣੇ, ਉੱਥੇ ਉੱਥੇ ਮੈਂ ਗਲੂ ਲਗਾ ਲਾਂਗੀ। ਗਲੂ ਲਗਾਉਣ ਤੋਂ ਬਾਅਦ ਤਿੰਨ ਕੁ ਮਿੰਟ ਵਾਸਤੇ ਇਹਨੂੰ ਇਸੇ ਤਰ੍ਹਾਂ ਛੱਡ ਦਿਓ, ਥੋੜ੍ਹੀ ਜਿਹੀ ਹਲਕੀ ਜਿਹੀ ਸੁੱਕ ਜੇ। ਗਿੱਲੇ ਤੇ ਜਰਕਨ ਜਾਂ ਸਟੋਨ ਲਾਓਗੇ ਉਹ ਨਹੀਂ ਚਿਪਕਦੇ ਨੇ। ਉਹ ਜਿਵੇਂ ਤੁਸੀਂ ਕਿਸੇ ਵੀ ਕੋਈ ਵੀ ਜਿਵੇਂ ਤਿੱਲੇ ਨਾਲ ਜਾਂ ਕਿਸੇ ਵੀ ਪੱਤੀ ਦੇ ਨਾਲ ਲਗਾਓਗੇ ਤੇ ਫਿਰ ਉਹ ਚਿਪਕਦੇ ਨਹੀਂ ਹੈ। ਇਹਨੂੰ ਮੈਂ ਦੋ ਤਿੰਨ ਮਿੰਟ ਵਾਸਤੇ ਛੱਡਤਾ ਸੀ। ਇਹ ਜਰਕਨ ਹੁੰਦੇ ਨੇ, ਬਹੁਤ ਹੀ ਵਧੀਆ ਸ਼ਾਈਨਿੰਗ ਹੁੰਦੀ ਹੈ ਇਹਨਾਂ ਦੀ। ਹੁਣ ਇਸ ਨੂੰ ਮੈਂ ਦੋ ਤਿੰਨ ਮਿੰਟ ਵਾਸਤੇ ਛੱਡ ਦਿੱਤਾ ਸੀ, ਹੁਣ ਮੈਂ ਇਹਨੂੰ ਲਗਾਵਾਂਗੀ। ਦੇਖੋ, ਛੱਡਣ ਤੋਂ ਬਾਅਦ ਇਸ ਤਰ੍ਹਾਂ ਆਪਣੇ ਆਪ ਲੱਗ ਜਾਂਦੇ ਨੇ। ਗਿੱਲੇ ਤੇ ਇੰਨੇ ਵਧੀਆ ਤਰੀਕੇ ਨਾਲ ਜਰਕਨ ਨਹੀਂ ਲੱਗ ਲੱਗਦੇ ਨੇ। ਥੋੜ੍ਹਾ ਜਿਹਾ ਇਹਨੂੰ ਸੁੱਕਣ ਦਿਓ, ਥੋੜ੍ਹੀ ਦੇਰ ਵਾਸਤੇ ਇਹਨੂੰ ਸੁੱਕਣ ਦਿੰਦੇ ਨੇ। ਦੋ ਤਿੰਨ ਮਿੰਟ ਹੀ ਬਹੁਤ ਨੇ, ਜ਼ਿਆਦਾ ਵੀ ਨਹੀਂ ਸੁਕਾਉਣਾ। ਜ਼ਿਆਦਾ ਤੁਸੀਂ ਸਟੋਨ ਲਗਾਉਣ ਤੋਂ ਬਾਅਦ ਛੱਡਣਾ ਹੈ ਸੁਕਾਉਣ ਵਾਸਤੇ। ਆ ਦੇਖੋ, ਇੱਥੇ ਲਾਤਾ ਸਾਰੇ, ਮੈਂ ਇੱਥੇ ਇਹ ਜਰਕਨ ਲਗਾ ਦਿਆਂਗੀ। ਪਾਰਟੀ ਵੀਅਰ ਸੂਟਾਂ ਤੇ ਤੁਸੀਂ ਦੇਖ ਸਕਦੇ ਹੋ ਇਹ ਜਰਕਨ ਦਾ ਵਰਕ ਹੋਇਆ ਹੁੰਦਾ। ਤੁਹਾਡੇ ਕੋਲ ਜਿਹੜੇ ਪਾਰਟੀ ਵੀਅਰ ਸੂਟ ਪਏ ਹੋਣਗੇ, ਉਹਨਾਂ 'ਤੇ ਤੁਸੀਂ ਦੇਖਣਾ ਇਹ ਜਰਕਨ ਲੱਗੇ ਹੋਣਗੇ। ਇਸ ਤਰ੍ਹਾਂ ਲਗਾਉਂਦੇ ਨੇ ਇਹ ਜਰਕਨ। ਹੁਣ ਜੋ ਦੋ ਤਿੰਨ ਮਿੰਟ ਵਾਸਤੇ ਛੱਡ ਦੋਗੇ, ਫਿਰ ਅਸੀਂ ਇਹਨੂੰ ਸਿੱਧੇ ਕਰ ਦਿਆਂਗੇ ਜਰਕਨਾਂ ਨੂੰ। ਇੱਦਾਂ ਸਿੱਧੇ ਹੋ ਗਏ। ਹੁਣ ਮੈਂ ਇਸ ਦੇ ਨਾਲ ਜਰਦੋਸੀ ਦਾ ਵਰਕ ਕਰਾਂਗੀ। ਜੋ ਇਹ ਜਰਦੋਸੀ ਹੁੰਦੀ ਹੈ, ਇਹ ਵੀ ਇੱਕ ਤਾਰ ਜਿਹੀ ਵਰਗੀ ਹੁੰਦੀ ਹੈ, ਬੜੇ ਧਿਆਨ ਨਾਲ ਇਹ ਲਾਉਣਾ ਹੁੰਦਾ। ਮੈਂ ਨਾਪ ਲੈ ਲਾਂਗੀ ਕਿ ਕਿੰਨੀ ਕੁ ਸਾਨੂੰ ਲੋੜ ਹੈ, ਉਨੀ ਕੁ ਅਸੀਂ ਕਟਿੰਗ ਕਰ ਲਾਂਗੇ।
ਇਹ ਤੁਸੀਂ ਦੇਖ ਸਕਦੇ ਹੋ, ਇਹ ਨਾਪ ਮਿਲ ਗਿਆ ਹੈ। ਹੁਣ ਮੈਂ ਇਹਦੀ ਕਟਿੰਗ ਕਰਾਂਗੀ। ਇਸੇ ਤਰ੍ਹਾਂ ਜਿੰਨੀ ਸਾਨੂੰ zardosi ਚਾਹੀਦੀ ਹੈ, ਉਨੀ ਅਸੀਂ ਕੱਟ ਕਰ ਲਵਾਂਗੇ ਇਸ ਤਰ੍ਹਾਂ ਕੈਂਚੀ ਦੇ ਨਾਲ। ਇਹ ਸਾਨੂੰ ਇਸ ਤਰ੍ਹਾਂ ਨਾਪ ਮਿਲ ਗਿਆ ਹੈ ਕਿ ਜਰਕਨ ਦੇ ਨਾਲ ਕਿੰਨੇ ਕੀ ਲੋੜ, ਕਿੰਨੇ ਕੇ zardosi ਦੀ ਲੋੜ ਪਏਗੀ ਜੋ ਆਊਟਲਾਈਨ ਹੋ ਜਾਵੇ। ਹੁਣ ਅਸੀਂ ਫਿਰ ਗਲੂ ਲਗਾਵਾਂਗੇ ਇਹੀ। ਤੁਸੀਂ ਇਹਨੂੰ ਉਸ ਦੇ ਨਾਲ ਆਰੀ ਨਾਲ ਵੀ ਲਗਾ ਸਕਦੇ ਹੋ, ਸੂਈ ਨਾਲ ਵੀ ਲਾ ਸਕਦੇ ਹੋ। ਮੈਂ ਨੈਕਸਟ ਵੀਡੀਓ ਤੇ ਤੁਹਾਡੇ ਨਾਲ ਆਰੀ ਦੇ ਨਾਲ ਕਿਸ ਤਰ੍ਹਾਂ ਲਗਾਉਂਦੇ ਨੇ ਇਹ ਜਰਕਨ ਦੀ ਜੋ ਆਊਟਲਾਈਨ ਹੈ, ਕਿਸ ਤਰ੍ਹਾਂ ਕਰਦੇ ਨੇ, ਇਹ ਮੈਂ ਆਰੀ ਨਾਲ ਵੀ ਲਾਣੇ ਦੱਸਾਂਗੀ। ਹਜੇ ਇਹ ਮੈਂ ਗਲੂ ਨਾਲ ਤੁਹਾਨੂੰ ਲਾਣੇ ਦੱਸ ਰਹੀ ਹਾਂ। ਗਲੂ ਨਾਲ ਵੀ ਬਹੁਤ ਪੱਕੇ ਤਰੀਕੇ ਨਾਲ ਲੱਗਦੇ ਨੇ, ਇਹ ਉਤਰਦੇ ਨਹੀਂ ਨੇ। ਇਹ ਦੇਖੋ, ਇਸ ਤਰ੍ਹਾਂ ਮੈਂ ਜਰਕਨ ਦੇ ਨਾਲ ਸਾਰੀ ਗਲੂ ਲਗਾ ਲਾਂਗੀ, ਕਿਉਂਕਿ ਮੈਂ ਇੱਥੇ ਜਰ ਉਹ zardosi ਲਾਣੀ ਹੈ। ਹੁਣ ਇਸੇ ਤਰ੍ਹਾਂ ਆਊਟਲਾਈਨ ਕਰਨ ਤੋਂ ਬਾਅਦ ਇਹਨੂੰ ਦੋ ਤਿੰਨ ਮਿੰਟ ਵਾਸਤੇ ਛੱਡ ਦਵਾਂਗੀ। ਗਿੱਲੇ ਤੇ ਵੀ zardosi ਨਹੀਂ ਲੱਗਣੀ ਹੈ, ਇਸ ਕਰਕੇ ਇਹਨੂੰ ਥੋੜਾ ਲਗਾ ਕੇ ਥੋੜੀ ਦੇਰ ਵਾਸਤੇ ਛੱਡ ਦਿਓ, ਦੋ ਤਿੰਨ ਮਿੰਟ ਵਾਸਤੇ ਛੱਡ ਦਿਓ। ਹਲਕਾ ਜਿਹਾ, ਹਲਕੇ ਜਿਹੇ ਸੁੱਕ ਜਾਏ, ਸਾਰਾ ਨਹੀਂ ਸੁਕਾਣਾ ਕਿਉਂਕਿ ਲਗਾਣੇ ਵੀ ਨੇ। ਇਹ ਪਕੜ ਇਸ ਦੀ ਮਜ਼ਬੂਤ ਹੋ ਜਾਏਗੀ, ਜੋ ਵੀ ਅਸੀਂ ਚਿਪਕਾਵਾਂਗੇ ਉਹ ਵਧੀਆ ਤਰੀਕੇ ਨਾਲ ਲੱਗਣਗੇ। ਇਹ ਦੇਖੋ, ਮੈਂ ਇਹਨੂੰ ਛੱਡ ਦਿੱਤਾ ਸੀ। ਹੁਣ ਅਸੀਂ ਇਸ ਨਾਲ ਅਸੀਂ ਇਹ zardosi ਲਾਵਾਂਗੇ, ਇਹਨਾਂ ਜਰਕਨ ਦੀ ਇਸ ਤਰ੍ਹਾਂ ਆਊਟਲਾਈਨ ਕਰ ਲਵਾਂਗੇ। ਮੈਂ ਤੁਹਾਨੂੰ ਹੋਰ ਕਲੋਜ਼ ਤੋਂ ਦੱਸ ਰਹੀ ਹਾਂ ਕਿ ਤੁਹਾਨੂੰ ਵਧੀਆ ਤਰੀਕੇ ਨਾਲ ਕਲੀਅਰ ਦਿਸ ਜਾਵੇ।
ਜੋ party wear suit ਹੁੰਦੇ ਨੇ, ਜਿਵੇਂ ਪਾਰਟੀ ਵੀਅਰ ਲਹਿੰਗੇ ਹੁੰਦੇ ਨੇ, ਉਹਨਾਂ ਤੇ ਵੀ ਤੁਸੀਂ ਇਹ ਜਰਦਨ ਜਰਕਨ ਜਿਹੜੇ ਵਰਕ ਨੇ ਦੇਖੇ ਹੋਣੇ। ਇਹ ਜਿਹੜੇ ਸ਼ਾਈਨਿੰਗ ਹੁੰਦੀ ਹੈ ਉਹਨਾਂ ਸੂਟਾਂ ਤੇ, ਉਹ ਜ਼ਿਆਦਾ ਜਰਕਨ ਦੇ ਨਾਲ ਹੀ ਆਉਂਦੀ ਹੈ, ਜਾਂ ਕੱਟਦਾਣੇ ਦੇ ਨਾਲ ਜਾਂ ਜਰਕਨ ਦੇ ਨਾਲ। ਦੇਖੋ, ਹੁਣ ਮੈਂ ਲਗਾ ਰਹੀ ਹਾਂ, ਵਿੱਚ ਵਿੱਚ ਕਿੰਨੇ ਸ਼ਾਈਨ ਮਾਰ ਰਹੇ ਨੇ ਇਹ ਜਰਕਨ, ਤੁਸੀਂ ਦੇਖ ਸਕਦੇ ਹੋ। ਇਹ ਜਰਕਨ ਦੀ ਜਿਹੜੀ ਸ਼ਾਈਨਿੰਗ ਹੈ ਉਹ ਬਹੁਤ ਜ਼ਿਆਦਾ ਹੁੰਦੀ ਹੈ। ਬਸ ਇਸੇ ਤਰ੍ਹਾਂ ਅਸੀਂ ਇਸ ਦੇ ਆਊਟਲਾਈਨ ਕਰ ਲਵਾਂਗੇ zardosi ਦੇ ਨਾਲ। ਇਸ ਦੀ ਜੋ ਜਰਕਨ ਜਦੋਂ ਲਗਾਈਦਾ ਹੈ ਤੇ ਇਸ ਦੀ ਆਊਟਲਾਈਨ ਕਰਨੀ ਜ਼ਰੂਰੀ ਹੁੰਦੀ ਹੈ।
ਤੁਸੀਂ ਜਦੋਂ ਕਿਸੇ ਵੀ ਸੂਟ ਤੇ ਜਾਂ ਕਿਸੇ ਦੁਪੱਟੇ ਤੇ ਜਾਂ ਬਲਾਊਜ਼, ਸਾੜੀ, ਕਿਸੇ ਤੇ ਵੀ ਕੋਈ ਸਟੋਨ ਦਾ ਜਦੋਂ ਵਰਕ ਕਰਦੇ ਹੋ, ਇੱਕ ਸਟੋਨ ਵੀ ਹੁੰਦੇ ਨੇ, ਭਾਵੇਂ ਗੋਲਡਨ ਸਟੋਨ ਲੈ ਲਓ, ਭਾਵੇਂ ਸਿਲਵਰ ਸਟੋਨ ਲੈ ਲਓ, ਤੇ ਜਦੋਂ ਅਸੀਂ ਉਸ ਨੂੰ ਲਗਾਉਂਦੇ ਤਾਂ ਉਹਨੂੰ ਕਵਰ ਕਿਸੇ ਚੀਜ਼ ਨਾਲ ਨਾ ਵੀ ਕਰੋ, ਉਹਦੀ ਆਊਟਲਾਈਨ ਕਿਸੇ ਚੀਜ਼ ਦੇ ਨਾਲ ਨਾ ਵੀ ਕਰੋ, ਤਾਂ ਵੀ ਉਹ ਵਧੀਆ ਲੱਗਦੇ ਨੇ। ਉਹ ਚਿਪਕ ਜਾਂਦੇ ਕੱਪੜੇ ਦੇ ਨਾਲ, ਅੱਛੀ ਤਰ੍ਹਾਂ ਬੈਠ ਜਾਂਦੇ ਨੇ। ਤੇ ਜਿਹੜੇ ਜਰਕਨ ਹੁੰਦੇ ਆ, ਜਰਕਨ ਦੇ ਹੋਰ ਸਟੋਨ ਦੇ ਵਿੱਚ ਫਰਕ ਇਹੀ ਹੁੰਦਾ ਹੈ, ਜਰਕਨ ਉੱਠਿਆ ਹੋਇਆ ਹੁੰਦਾ ਤੇ ਇਸ ਨੂੰ ਕਵਰ ਕਰਨਾ ਜ਼ਰੂਰੀ ਹੁੰਦਾ ਹੈ। ਤੇ ਕਵਰ ਕਰ ਲਓਗੇ ਤੇ ਇਹਨਾਂ ਦੀ ਮਜ਼ਬੂਤੀ ਸੋਹਣੇ ਤਰੀਕੇ ਨਾਲ ਬਣੀ ਰਹਿੰਦੀ ਹੈ। ਤੇ ਭਾਵੇਂ ਇਹਨੂੰ ਕਵਰ ਤੁਸੀਂ zardosi ਨਾਲ ਕਰੋ ਤੇ ਭਾਵੇਂ ਤੁਸੀਂ ਕੱਟ ਬੀਡ ਨਾਲ ਕਰ ਸਕਦੇ ਹੋ। ਤੇ ਇਸ ਤਰ੍ਹਾਂ ਇਹਨਾਂ ਦੀ ਮਜ਼ਬੂਤੀ ਜਿਹੜੀ ਵਾਹਵਾ ਦੇਰ ਤੱਕ ਬਣੀ ਰਹਿੰਦੀ ਔਰ ਲੱਗੇ ਹੋਏ ਸੋਹਣੇ ਲੱਗਦੇ ਇਸ ਤਰ੍ਹਾਂ। ਤੇ ਤੁਸੀਂ ਦੇਖ ਸਕਦੇ ਹੋ ਮੈਂ ਕਿਸ ਤਰ੍ਹਾਂ ਲਗਾ ਰਹੀ ਹਾਂ। ਮੈਂ ਹਜੇ ਤੁਹਾਨੂੰ ਗਲੂ ਦੇ ਨਾਲ ਲਗਾਉਣੇ ਦੱਸ ਰਹੀ ਹਾਂ ਤੇ ਨੈਕਸਟ ਵੀਡੀਓ ਮੈਂ ਤੁਹਾਨੂੰ ਆਰੀ ਦੇ ਨਾਲ ਲਗਾਉਣੇ ਦੱਸਾਂਗੀ ਕਿ ਜੋ ਜਰਕਨ ਦੀ ਆਊਟਲਾਈਨ ਜਿਹੜੀ ਹੈ zardosi ਦੀ, ਉਹ ਆਰੀ ਦੇ ਨਾਲ ਕਿਸ ਤਰ੍ਹਾਂ ਕਰ ਸਕਦੇ ਹੋ।
ਹਾਂਜੀ, ਤੁਸੀਂ ਦੇਖ ਸਕਦੇ ਹੋ ਇਹ ਕਿੰਨੇ ਚਮਕ ਰਹੇ ਨੇ, ਕਿੰਨੇ ਸ਼ਾਈਨ ਮਾਰ ਰਹੇ ਨੇ। ਇਹਨਾਂ ਦੇ ਵਿੱਚ ਬਹੁਤ ਕਲਰ ਨੇ ਜੋ ਸ਼ਾਈਨ ਕਰਦੇ ਨੇ ਜਰਕਨਾਂ ਦੇ ਵਿੱਚ। ਇਹ ਆਪਣੀ ਸ਼ਾਈਨਿੰਗ ਹੁੰਦੀ ਹੈ ਇਹਨਾਂ ਦੀ, ਸਟੋਨ ਨਾਲੋਂ ਜ਼ਿਆਦਾ ਜਿਹੜੀ ਸ਼ਾਈਨਿੰਗ ਹੈ ਜਰਕਨਾਂ ਦੀ ਜ਼ਿਆਦਾ ਹੁੰਦੀ ਹੈ। ਤੇ ਤੁਸੀਂ ਇਹ ਫਲਾਵਰ ਡਿਜ਼ਾਈਨ ਦੇਖ ਸਕਦੇ ਹੋ, ਇਹ ਪ੍ਰਿੰਟਡ ਸਿੰਪਲ ਕੱਪੜਾ ਸੀ। ਇਹਨਾਂ ਦੀ ਡਿਜ਼ਾਈਨਿੰਗ ਮੈਂ ਸਾਰੀ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਹੈ। ਫਲਾਵਰ ਤਿੰਨ ਤਰ੍ਹਾਂ ਦੇ ਬਣੇ ਸੀ, ਤਿੰਨਾਂ ਦੀ ਡਿਜ਼ਾਈਨਿੰਗ ਸ਼ੇਅਰ ਕੀਤੀ ਹੈ ਤੇ ਮੈਨੂੰ ਕਮੈਂਟ ਕਰਕੇ ਦੱਸਣਾ ਵੀਡੀਓ ਕਿਵੇਂ ਦੀ ਲੱਗੀ। ਧੰਨਵਾਦ ਜੀ।